ਲੜਾਈ ਲੱਗ ਗਈ।
ਆ ਫੁੱਫੜਾ, ਮੈਂ ਦੇਖ ਲਿਆ ਨੇ ਖਬਰਾਂ ਇਹਦੇ ਤੇ।
ਆ ਲੈ ਬੱਬੂ ਦੇ ਪਾਪੇ, ਚਾਹ ਪੀ ਲੈ। ਫੋਨ ਮੈਂ ਉਧਰ ਭਾਲੀ ਜਾਨੀ ਆ, ਚੌਰਾ ਇੱਥੇ ਲੈ ਕੇ ਬੈਠਾ।
ਖੜ ਜਾ,
ਫੜਾ ਮੇਰਾ ਫੋਨ
ਸੁਣ ਲੈ ਵੇ ਖਬਰ ਕੋਈ।
ਫੜਾ, ਫੋਨ
ਉਹਨਾਂ ਦੀ ਕੌਣ ਕੌਣ ਨੇ ਉਹ ਜਿਹੜੇ ਤਿੰਨ ਨੇ, ਕਿੰਨੀ ਕੀ ਏਜ ਹੈ ਤਿੰਨਾਂ ਦੀ?
ਆ ਫੜਾ।
ਮੇਰੇ ਸਾਲ ਦੀ ਕੋਈ ਖਬਰ ਸਾਰ ਵੀ ਨਹੀਂ ਸੁਣਨ ਦਿੰਦੀ ਹੈਗੀ।
ਖਬਰਾਂ ਸੁਣ ਕੇ ਕਿਉਂ ਆਪਣਾ ਦਿਮਾਗ ਖਰਾਬ ਕਰੀ ਜਾਂਦਾ?
ਓਏ ਕੰਜਰ ਦੀ ਦੁਨੀਆ ਖਤਮ ਹੋਣ ਤੇ ਆ ਗਈ, ਹਮਲਾ ਹੋ ਗਿਆ।
ਦੁਨੀਆ ਐ ਨਹੀਂ ਖਤਮ ਹੋਣ ਵਾਲੀ ਜਦ ਤੱਕ ਦੁਨੀਆ ਨੂੰ ਰਚਣ ਵਾਲਾ ਬੈਠਾ।
ਆਹੋ ਸਰਜੀਤ, ਇਹ ਵੀ ਤੇਰੀ ਗੱਲ ਸਹੀ ਹੈ। ਜਦੋਂ ਉਹ ਬੈਠਾ ਲੀਲੀ ਖਛਾਤਰੀ ਵਾਲਾ ਭਗਵਾਨ ਉੱਤੇ, ਕਿਵੇਂ ਦੁਨੀਆ ਖਤਮ ਹੋ ਜੂ?
ਲੀਲੀ ਛਤਰੀ ਵਾਲੇ ਤੱਕ ਤਾਂ ਗੱਲ ਹੀ ਨਹੀਂ ਪਹੁੰਚਣੀ, ਇੱਕ ਭਗਵਾਨ ਜਿਹੜਾ ਥੱਲੇ ਬੈਠਾ ਉਹ, ਮੈਂ ਤਾਂ ਉਹਦੀ ਗੱਲ ਕਰਦੀ ਆ, ਬਾਬੇ ਨਰਾਲੇ ਦੀ।
ਭੈਣ ਦੇ ਖਸਮੋ, ਤੁਸੀਂ ਨਾ ਨਿਕਲੋ ਕੁੱਛੜ ਜਿਹਦੀ ਚੋਂ ਹੈ।
ਤੂੰ ਨਾ ਸੁੱਖ ਮਨਾਈ, ਦੁਨੀਆ ਖਤਮ ਦੁਨੀਆ ਖਤਮ। ਕੀ ਹੋ ਗਿਆ ਦੁਨੀਆ ਨੂੰ? ਕੁਛ ਨਹੀਂ ਹੋਇਆ ਦੁਨੀਆ ਨੂੰ। ਤੈਨੂੰ ਕਹਤਾ ਵੀ ਦੁਨੀਆ ਨੂੰ ਤਾਰਨ ਵਾਲਾ ਬੈਠਾ, ਕੁਛ ਨਹੀਂ ਹੁੰਦਾ।
ਜਦੋਂ ਮਨ ਨਾ ਟੋਟਣ ਦੇ ਬੰਬ ਉਹਨਾਂ ਨੇ, ਉਹਦਾ ਪਤਾ ਲੱਗੂ।
ਹਾਂ, ਤੂੰ ਕਦੇ ਸੁੱਖ ਸੁੱਖ ਲੈ।
ਸੁੱਖ ਸੁੱਖ ਦਾ ਨਾਲੇ ਹੋਰ
ਬਸ ਬੰਬ ਜਿਹੜਾ ਸਰਜੀਤ ਕੌਰ ਦੀ ਛਾਤੀ ਤੇ ਆ ਕੇ ਡਿੱਗੇ।
ਤੇਰੇ ਦੇ ਕਾਨੂੰਨ ਤੋਂ ਤਾਂ ਮੇਰੇ ਡਿੱਗੇ ਬੰਬ। ਸਾਰੀ ਰਾਤ ਤਾਂ ਇਹਦਾ ਖੰਭੇ ਤੋਂ ਬਲਬ ਨਹੀਂ ਬੰਦ ਕਰਿਆ।
ਉਹ ਬਸ ਕਰ, ਆ ਤੇ ਬਸ ਕਰ, ਚਾਹ ਪੀ ਲੈ ਚੁੱਪ ਕਰਕੇ। ਬਲਬ ਨਹੀਂ ਬੰਦ ਕੀਤਾ, ਉਹ ਨਹੀਂ ਕੀਤਾ, ਉਹ ਨਹੀਂ ਕੀਤਾ। ਇੱਕ ਲੱਤ ਭਰ ਖੜੀ ਰਹੀ ਆ, ਇੱਕ ਲੱਤ ਭਰ।
ਮਕਲਾਵਾ ਖੜੀਆਂ ਲੱਤ ਭਾਰ ਤੂੰ ਅਰੇ ਮਰੀ ਨਾ ਚਾਵਲਾ।
ਹਾਂ, ਦੁਨੀਆ ਦੀ ਸੁੱਖ ਮੰਗਦੀ ਆ, ਦੁਨੀਆ ਦੀ ਸੁੱਖ ਮੰਗਦੀ ਆ ਵੀ ਨਰਾਲੇ ਬਾਬੇ ਕਿਸੇ ਨੂੰ ਕੁਛ ਨਾ ਹੋਵੇ, ਕਿਸੇ ਦੇ ਪੁੱਤ ਨੂੰ ਕੁਛ ਨਾ ਹੋਵੇ, ਕਿਸੇ ਦੇ ਜਵਾਈ ਨੂੰ ਕੁਛ ਨਾ। ਅਦੇਲਾ ਸੱਤੋ ਦਾ ਜਵਾਈ,
ਤੇਰਾ ਨਰਾਲਾ ਬਾਬਾ ਤਾਂ ਕਹਿੰਦੇ ਤਾਹਾਂ ਨਾ ਚੱਕ ਦੇ ਕਿਤੇ ਹੈ।
ਸੱਤੋ ਦਾ ਜਵਾਈ ਥੋੜੇ ਦਿਨ ਹੋਏ ਛੁੱਟੀ ਆਇਆ ਸੀ ਫੌਜ ਚੋਂ, ਵਗ ਗਿਆ ਸਵੇਰੇ।
ਭਾਗਿਆ ਨਹੀਂ ਉਹ।
ਹੋਰ ਬਾਰਡਰ ਤੇ ਬੁਲਾ ਲਿਆ। ਭਾਈ ਸੁੱਖ ਸ਼ਾਂਤੀ ਰਵੇ ਸਾਰਿਆਂ ਦੇ ਜਵਾਕਾਂ ਤੇ।
ਦੇਖ ਲੈ ਕੰਜ ਦੇ ਹਨਾ, ਜਿਹੜੇ ਲੋਕ ਫੌਜੀ ਨੂੰ ਮਾੜਾ ਕਹੇ ਤੇ ਲਾ ਉਹੀ ਫੌਜੀ ਹੁਣ ਬਾਰਡਰਾਂ ਤੇ ਬੈਠੇ ਰਾਖੀ ਕਰਦੇ ਨੇ ਹੈ।
ਡਿਊਟੀ ਆ ਭਾਈ।
ਮੈਂ ਤੈਨੂੰ ਦੱਸਦਾ ਕਿਰਾ, ਮੈਂ ਧੂਰੀ ਤੇ ਚੜ ਗਿਆ ਰੇਲ ਗੱਡੀ, ਫੌਜੀ ਕੋਈ ਛੁੱਟੀ ਆਇਆ ਫੌਜ ਚੋਂ ਵਿਚਾਰਾ, ਰੇਲ ਗੱਡੀ 'ਚ ਖੜੀ ਆ, ਕਿਸੇ ਨੇ ਸੀਟ ਨਹੀਂ ਦਿੱਤੀ ਉਹਨੂੰ ਹੈ। ਹੁਣ ਦੇਖ ਲੈ, ਜਿਹੜੇ ਨੂੰ ਲੋਕ ਸੀਟਾਂ ਨਹੀਂ ਦਿੰਦੇ ਤੇ ਉਹੀ ਲੋਕ ਬਾਰਡਰਾਂ ਤੇ ਬੈਠੇ ਨੇ ਹੈ।
ਲੋਕ ਤਾਂ ਸ਼ੁਕਰੇ ਨੇ।
ਆਹ ਦੇਖ ਲੈ, ਜਿਹੜੇ ਭਈਏ ਕਹੇ ਤੇ ਵੀ ਸਾਡੇ ਤੇ ਸਾਰੇ ਇਹਦੇ ਰੇਹੜੀਆਂ ਲਾ ਲਾ ਖੜਦੇ ਕੁਲਚਿਆਂ ਦੀਆਂ, ਆ ਮਾੜੀ ਜਿਹੀ ਲੜਾਈ ਹੋਈ ਉਹਦੀ ਭੱਜ ਗਈ ਹੈ।
ਸਭ ਤੋਂ ਵੱਧ ਤਾਂ ਸਾਡੇ ਲੋਕੀ ਬਈਆਂ ਤੋਂ ਸਮਾਨ ਖਰੀਦਦੇ ਨੇ।
ਫੇਰ
ਕਦੀ ਕੁਲਚਾ ਖਾ ਲਿਆ, ਕਦੀ ਬਰਗਰ ਖਾ ਲਿਆ। ਪੰਜਾਬੀ ਤਾਂ ਵਿਚਾਰੇ ਉਹੀ ਰੇਹੜੀ ਲਾ ਕੇ ਬੈਠੇ ਰਹਿੰਦੇ ਨੇ, ਜੇ ਕੋਈ ਕਾਰੋਬਾਰ ਸ਼ੁਰੂ ਵੀ ਕਰਦਾ।
ਕਰਕੇ ਇਕੱਠੇ ਚਾਰ ਰੁਪਏ ਹੋ ਗਏ, ਉਹ ਚੜ ਗਏ ਰੇਲ ਗੱਡੀਆਂ ਹੈ।
ਹੋਰ ਭਾਈ ਭਈਏ ਭਈਏ ਹੀ ਆ। ਮੈਂ ਤਾਂ ਐ ਕਹਿੰਦੀ ਸੀ, ਮੈਂ ਕਿਹਾ ਅਸੀਂ ਡੇਰੇ ਜਾਣਾ।
ਲੋੜਾ ਆਇਆ ਪਿਆ। ਹੂੰ ਆ ਡੇਰੇ ਮਕਲਾਵਾ ਲੈਣ ਜਾਵੇਂਗੀ ਵੀ ਜਿਹਦਾ ਹੱਲਾ ਗੱਲਾ ਦਾ ਕਿੰਨਾ ਮੱਚਿਆ ਪਿਆ ਹੈ।
ਹੱਲੇ ਗੱਲੇ ਦੀ ਸਾਨੂੰ ਨਹੀਂ ਪਰਵਾਹ। ਉਹ ਨਰਾਲੇ ਬਾਬੇ ਨੇ ਹੁਕਮ ਜਾਰੀ ਕਰਤਾ ਵੀ ਰਾਜਸਥਾਨ ਵਾਲਾ ਸਾਰਾ ਬਾਰਡਰ ਉਹ ਸੰਗਤ ਸੰਭੂਗੀ।
ਛੁਣ ਛਣਾ ਸਾਮੂਗੀ।
ਫੇ ਅਸੀਂ ਉੱਥੇ ਬਣਾਉਣੀਆਂ ਰੋਟੀਆਂ, ਪ੍ਰਸ਼ਾਦੇ ਬਣਾਉਣੇ ਆ, ਲੰਗਰ ਦੀ ਸੇਵਾ ਅਸੀਂ ਕਰਨੀ ਆ ਰਾਜਸਥਾਨ ਵਾਲੇ।
ਉਹ ਮੇਰੇ ਸਾਲ ਦੀ ਦਾਣਾ ਮੰਡੀ 'ਚ ਜੰਗ ਨਹੀਂ ਲੱਗੀ ਹੋਈ, ਬਾਰਡਰ ਤੇ ਲੱਗੀ ਹੋਈ ਐ।
ਉਹ ਸੰਗਤਾਂ ਵਾਸਤੇ, ਜਿਹੜੀਆਂ ਬਾਰਡਰ ਤੇ ਸੰਗਤਾਂ ਖੜਨੀਆਂ, ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਅਸੀਂ ਤਿਆਰ ਕਰਨਾ ਰਾਜਸਥਾਨ ਵਾਲੇ ਡੇਰੇ ਵਿੱਚ। ਉਹ ਕਹਿੰਦੇ ਆ ਜਾਓ, ਟਰਾਲੀਆਂ ਭਰ ਕੇ ਜਾਣਾ।
ਐ ਯਾ ਸੱਟਣਗੇ ਬੰਬ ਨਾ ਮੇਰੇ ਸਾਲ ਦੇ ਜਮਨਾ ਨਗਰ ਤੋਂ ਆਵੇਂਗੀ।
ਜੋਦੀ ਬਣੀਆਂ ਰੋਟੀ ਦੇ ਵਾਲੇ ਹੋਰ ਆ, ਤੁਹਾਡਾ ਤਾਂ ਦਿਮਾਗ 'ਚ ਘੋਲ ਕੇ ਕੁਛ ਪਾਇਆ ਹੋਇਆ ਹੈ।
ਜਿੱਦਾਂ ਤੇਰਾ ਮੂਤ ਨੇ ਦਿਮਾਗ ਖਰਾਬ ਕੀਤਾ ਪਿਆ, ਇਹੀ ਸੁਣਦਾ ਫਿਰ ਮੇਰੇ ਕੋਲੋਂ। ਮੈਂ ਤੇ ਤੋਂ ਪੁੱਛਣ ਆਈ ਆ, ਤੇ ਤੋਂ ਚੋਰੀ ਨਹੀਂ ਭੱਜ ਚੱਲੀ।
ਕਿਤੇ ਨਹੀਂ ਜਾਣਾ ਹੈਗਾ। ਜਦੋਂ ਸਰਕਾਰ ਨੇ ਕਹਿਦਾ, ਫੌਜ ਨੇ ਕਹਿਦਾ ਵੀ ਘਰ ਦੇ ਘਰਾਂ 'ਚ ਰਹੋ ਭਾਈ, ਬੱਲਾਂ ਬੱਤੀ ਬੰਦ ਕਰਕੇ ਰੱਖੋ, ਜਿਹੜੀ ਚੀਜ਼ ਸਰਕਾਰ ਕਹਿੰਦੇ ਤੂੰ ਮੰਨਦੀ ਨਹੀਂ ਹੈਗੀ ਤੂੰ।
ਨਰਾਲੇ ਬਾਬੇ ਦੇ ਡੇਰੇ ਵਿੱਚ ਪੂਰੀ ਸਿਕਿਉਰਿਟੀ ਆ, ਜੈਡ ਸਿਕਿਉਰਿਟੀ ਜਿਹਨੂੰ ਕਹਿੰਦੇ ਆ, ਉਹ ਆ। ਉਹ ਕਹਿੰਦੇ ਆ ਜਾ, ਹੁਣ
ਭੂਆ
ਭੈਣ ਚੋਦੀ ਦਾ ਦਿਮਾਗ ਕੀ ਹੋਰੇ ਨੂੰ ਓਏ,
ਤੈਨੂੰ ਪਤਾ ਹੀ ਆ।
ਫੁੱਲ ਚੁਗਣ ਨੂੰ ਵੀ ਨਹੀਂ ਹੱਡੀਆਂ ਮਿਲਣੀਆਂ, ਬੰਬ ਹੈ ਸੱਟਣਗੇ ਉਹ।
ਚੋਦੀ ਬਣੀਆਂ ਠੁੱਕਦੀ।
ਢੰਗ ਨਹੀਂ ਭੂਆ ਮੁੱਕਦੇ ਨਾ ਤੁਹਾਡੇ। ਨਿਰਾਲਾ ਬਾਬੇ ਨੂੰ ਹਰੇਕ ਥਾਂ ਹੀ ਵਾੜ ਦਿੰਨੀ ਐ।
ਉਹ ਸਾਰੀ ਰਾਤ ਮੇਰੇ ਸਾਲ ਦੀ ਨੇ ਫੋਟੋ ਦੇ ਮੂਹਰੇ ਬੈਟਰੀ ਜਗਾਈ ਰੱਖੀ ਉਹਨੇ, ਅਕੇ ਦੁਨੀਆ ਨੂੰ ਚਾਨਣ ਕਰਨ ਵਾਲਾ ਹਨੇਰੇ 'ਚ ਨਾ ਬੈਠੇ।
ਨਾ
ਇਹ ਮੇਰੇ ਸਾਲ ਦੀ ਪਹਿਲਾਂ ਮੇਰਾ ਖੰਬੜ ਪੜਵਾਊਗੀ ਇਹ।
ਨਾ ਭੂਆ, ਪੁਲਿਸ ਵਾਲੇ ਸਰਕਾਰ ਕਮਲੀ ਹੈਗੀ ਵੀ ਜਿਹੜੀ ਕਹੀ ਜਾਂਦੇ ਲਾਈਟਾਂ ਬੰਦ ਕਰ ਦੋ।
ਉਹਦਾ ਕਹੀ ਜਾਂਦੇ ਨੇ ਲਾਈਟਾਂ ਬੰਦ ਕਰ ਦੋ, ਲਾਈਟਾਂ ਬੰਦ ਕਰ ਦੋ। ਸਾਰੀ ਰਾਤ ਮੇਰੇ ਖੰਭਾਂ ਦੇ ਖੰਭੇ ਤੇ ਬੱਲਬ ਚੱਲਦਾ ਰਿਹਾ। ਉਹ ਨਰਾਲੇ ਬਾਬੇ ਦੀ ਫੋਟੋ ਮੂਹਰੇ ਬੈਟਰੀ ਲਾ ਕੇ ਰੱਖੀ ਰੱਖੀ ਸਾਰੀ ਰਾਤ ਨੇ, ਕਹਿੰਦੀ ਬਾਬਾ ਹਨੇਰੇ 'ਚ ਬੈਠਿਆ।
ਚੁੱਪ ਕਰ ਜਾ, ਸਪੈਸ਼ਲ ਉੱਥੋਂ ਲਹਿਰੇ ਤੋਂ ਸੌ ਸੌ ਰੁਪਏ ਦੀ ਸੇਲ ਚੋਂ ਲਿਆਈ ਆ ਬੈਟਰੀ।
ਹਾਂ,
ਹਾਂ,
ਉਹ ਬੈਟਰੀ ਜੀ ਬੰਬ ਡਿਆ ਹੋਊਗੀ, ਹੋਰ ਨਹੀਂ ਡਿਗਾਉਂਦਾ ਕੋਈ।
ਓਹ ਬੰਬ ਡਗਿਆਉਂਗੀ ਉੱਤੇ ਕੁਛ ਨਹੀਂ ਹੁੰਦਾ।
ਮਾੜਾ ਮੋਟਾ ਕਾੜ ਲਿਆ ਕਰ ਚਾਹ ਨੂੰ, ਮੇਰੇ ਸਾਲਾ ਮੂਦੀਆ ਪਿਆ ਦੇਣੀ ਐ।
ਉਹ ਜਿਹੜਾ ਮੂਤ ਪੀਣਾ ਦਾਰੂ ਪੀਣਾ ਉਹ ਤੈਨੂੰ ਸਵਾਦ ਲੱਗਦਾ, ਚਾਹ ਤੈਨੂੰ ਬਣੀ ਬਣਾਈ ਸਵਾਦ ਨਹੀਂ ਲੱਗਦੀ।
ਚਲੋ ਖੇਤ ਚੱਲੀਏ, ਖੜਾ ਹੋ, ਕੱਖ ਵੱਢ ਕੇ ਲਈਏ,
ਛੇਤੀ ਕਰਨਾ ਫੜਾ।
ਕੱਖ ਵੱਢ ਕੇ ਲਿਆਉਣੇ, ਹੋਰ ਕੀ ਕਰਨਾ ਹੈ?
ਚੱਲ
ਹੈ
ਮੌਸਮ ਜਿਹਾ ਵੀ ਖਰਾਬ ਹੀ ਆ, ਫਿਰ ਛੇਤੀ ਵੱਢ ਲਿਆਉਂਦੇ ਆ।
ਮੀਂਹ ਕਣੀ ਤੋਂ ਪਹਿਲਾਂ ਪਹਿਲਾਂ ਵੱਢ ਲਿਆਇਓ ਪੁੱਤ।
ਹਾਂ,
ਸੱਤਿਆਂ ਦਾ ਬਾਈ ਵਗ ਗਿਆ ਫਿਰ ਅੱਜ ਹੈ।
ਹੋਰ ਵਗ ਗਿਆ, ਰੋਂਦੀ ਸੀ ਵਿਚਾਰੀ। ਚੱਲ ਭਾਈ ਰੱਬ ਕਰੇ ਸੁੱਖੀ ਸਾਂਦੀ ਤੋਰ।
ਰੋਣਾ ਦਾ ਕਿਉਂ ਐ ਹੁਣ ਤੂੰ ਐ ਲਾ ਲੈ ਵੀ ਜੇ ਫੌਜੀ ਨੇ ਬਾਰਡਰ ਤੇ ਰਾਖੀ ਕਰਨਗੇ ਹੋਰ ਕੌਣ ਕਰੂ? ਮੈਂ ਤਾਂ ਪਹਿਲਾਂ ਕਹਿਣਾ ਵੀ ਜਿਹੜਾ ਫੌਜੀ ਜਿਹਦੇ ਘਰੇ ਜਨਮ ਲੈ ਲਿਆ, ਐ ਸਮਝ ਲਓ ਦੀ ਮਾਂ ਨੇ ਪਤਾ ਨਹੀਂ ਕਿੰਨੇ ਕੁ ਪੁੰਨ ਕਰੇ ਹੋਣੇ ਦਾਣੇ, ਕਿੰਨਾ ਕੁ ਕੁਛ ਪੁੰਨ ਕਰਕੇ ਫੌਜੀ ਦਾ ਮਾਂ ਬਣੀ ਹੋਣੀ ਹੈ ਨਾ।
ਹੋਰ
ਚੱਲ ਓਏ ਲੈ ਮੋਟਰਸਾਈਕਲ ਮੋੜ ਕੇ
ਮਾੜਾ ਜਿਹਾ ਮੈਂ ਫੋਨ ਕਰ ਲਾਂ।
ਮੋੜ ਲਿਆ,
ਲਿਆਉਣਾ।
ਕਿਤੇ ਨਹੀਂ ਜਾਣਾ, ਨਹੀਂ ਇੱਥੇ ਰਹਿਣਾ ਘਰੇ। ਤੇਰੇ ਤਰਜੇ ਮੇਰੇ ਮਗਰੋਂ ਡਾਂਗ ਫੇਰ ਦੂੰ ਮੇਰੇ ਸਾਲੀ ਦੇ ਮੈਂ ਦੀ। ਲਿਆ ਮੋਟਰਸਾਈਕਲ।
ਜਾ ਜਾ ਵਗ ਜਾ, ਤੈਨੂੰ ਕਿਹੜਾ ਮੈਂ ਪੁੱਛ ਕੇ ਜਾਣਾ।
ਸਾਰੀ ਖਰਾਬ ਹੋਈ ਪਈ ਆ ਨਾ।
ਹੋਰ ਵੱਡੀ ਦਾ ਜਾਂਦੇ
ਇਹ ਤਾਂ ਮੀਂਹ ਜਿਹੇ ਨੇ ਕੰਮ ਖਰਾਬ ਕੀਤਾ ਪਿਆ, ਭਾਵੇਂ ਦਾ ਤਿਲਕ ਹੀ ਨਾ।
ਆ। ਕਿਹੜਾ ਬੈਠਾ ਗੱਡੀ ਲੈਣ ਤੇ?
ਇਹਦਾ ਨਛੱਤਰ ਆ ਬੌਲਾ,
ਇਹ ਪੈਣ ਦਾ ਖਤਮ ਇੱਥੇ ਕਾਹਤੋਂ ਬਹਿ ਗਿਆ?
ਪਤਾ ਨਹੀਂ
ਲਾ
ਇਹ ਕੀ ਕਰੀ ਜਾਂਦਾ।
ਇਹ ਚੋਦਾ ਕਦੇ ਗੁਨਾ ਗੱਡੀ ਥੱਲੇ ਆ ਜੇ ਇਹ। ਉਰੇ ਬੈਠਾ ਕੀ ਕਰਦਾ ਓਏ? ਹੈ ਕੀ ਕਰਦਾ ਰੇ ਬੈਠਾ?
ਸਰਨ ਮਾਰਦਾ।
ਚੋਦਾ ਬਣਿਆ ਸਾਇਰਨ ਦਾ ਨਾਲੇ ਹੋਰ। ਮੇਰਾ ਸਾਲਾ ਅੱਗੇ ਰੇਲ ਗੱਡੀ ਆ ਰਹੀ ਉਧਰ,
ਫਿਰ ਇਹ ਚੜਨਾ ਮੈਂ
ਓਏ ਚੜਨਾ ਥੱਲੇ ਆ ਜਾਏਗਾ, ਇੱਧਰ ਆ ਜਾ।
ਰੇਲ ਗੱਡੀ ਚੱਲ ਕੇ ਕੀ ਕਰੇਗਾ ਤੂੰ?
ਮੈਂ ਬਾਰਡਰ ਤੇ ਜਾਣਾ, ਉੱਥੇ ਲੜਾਈ ਲੱਗ ਪਈ। ਨਛੱਤਰ ਸਿੰਘ ਸੂਬੇਦਾਰ ਐਸਆਈ,
ਲੈ ਕਿਹੜਾ ਸੂਬੇਦਾਰਾਂ ਨੂੰ
ਮੈਂ ਲਾਫੜਾ ਮਾਰੂ ਤੇਰੇ। ਚੱਲ ਇੱਧਰ ਮੇਰਾ ਸਾਲਾ ਗੱਡੀ ਥੱਲੇ ਆਵੇਂਗਾ ਇੱਥੇ ਤੂੰ।
ਹੋਰ ਥੱਲੇ ਆ ਜਾਏਗਾ।
ਮੈਂ ਐਸਆਈ ਮੈਂ ਫੌਜ ਤੋਂ, ਫੌਜ ਐਸਆਈ ਮੈਂ।
ਹੈਂ ਲੈ ਫੌਜ ਚ ਐਸਆਈਆਂ ਕਹਿੰਦਾ।
ਚੋਦਾ ਬਣਿਆ ਇਹ ਐਸਆਈ ਦੇ ਨਾਲੇ ਹੋਰ ਆ।
ਬਾਰਡਰ ਤੇ ਜਾਣਾ ਮੈਂ।
ਮੇਰਾ ਸਾਥ ਹੈ, ਮੇਰੇ ਬਾਹਣ ਦੇ ਮੱਥੇ ਮਾਰੇਗਾ, ਇੱਥੇ ਬੋਲੀ ਜਾਇਆ ਕਰੇਗਾ ਰਾਤ ਨੂੰ।
ਤੈਨੂੰ ਕਹਿਣਾ ਮੈਂ ਕੁਛ, ਤੈਨੂੰ ਬੁਲਾਇਆ ਮੈਂ ਆਪਣਾ ਫੌਜ ਤੋਂ ਜਾਣਾ।
ਓਏ ਇੱਥੇ ਇੱਥੇ ਕਿੱਥੇ ਗੱਡੀ ਰੁਕੂਗੀ ਯਾਰ?
ਮੈਨੂੰ ਫੌਜ ਚ ਜਾਣ ਨੂੰ ਤੇਰੇ ਕੋਲ ਹੈਗਾ ਕੁਛ?
ਹਾਂ।
ਕੀ ਹੈ ਤੇਰੇ ਕੋਲ?
ਫੌਜੀਆਂ ਮੈਂ।
ਹੈ?
ਫੌਜੀਆਂ ਮੈਂ, ਇੱਕ ਸੌ ਤੀਹ ਨੰਬਰ ਬਾਲਟਾ ਮੇਰੀ।
ਪਹਿਲਾਂ ਤਾਂ ਤੂੰ ਐਂ ਦੱਸ, ਮੇਰਾ ਸਾਲ ਤੂੰ ਪੁਲਿਸ ਚ ਹੈ ਕਿ ਫੌਜ ਚ ਹੈ?
ਪੀਪੀ ਲਿਖਾ ਫੌਜੀਆਂ ਮੈਂ।
ਲੈ ਦੇਖ ਲੈ
ਲੈ ਮੈਂ ਦੱਸ ਲੈ ਦਿਮਾਗ ਵਾਲਾ।
ਵੀ ਚੌਦਾਂ ਦਾ ਐ ਪਤਾ ਲੱਗੇ ਪੁਲਿਸ ਦਾ ਨਾ ਫੌਜ ਦਾ।
ਸਲੂਟ ਮਾਰ, ਸਲੂਟ ਮਾਰ, ਸਲੂਟ ਮਾਰ, ਮੈਂ ਸਲੂਟ।
ਉਹ ਕਾਹਦਾ ਸਲੂਟ ਮਾਰ ਤੈਨੂੰ? ਮੈਂ ਨਹੀਂ ਮਾਰਦਾ, ਜਾ
ਓਏ ਤੂੰ ਘਰੇ ਵਗ ਜਾ ਵੀਰ, ਘਰੇ ਵਗ ਜਾ।
ਮੈਂ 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 ਬਾਰਡਰ ਤੇ ਜਾਣਾ, ਤੋਪ ਲੈ ਕੇ ਜਾਣਾ ਆਪਦੀ।
ਭੱਜ ਜਾ।
ਦਖਲ ਤੋਂ
ਲੈ ਤੋਪ ਲੈ ਕੇ ਜਾਂਦਾ, ਕਿਹੜੀ ਤੋਪ ਹੈ ਤੇਰੇ ਕੋਲ? ਏ
ਉਹ ਦਖਲ ਤੋਂ ਟੈਂਕ ਲੈ ਕੇ ਜਾਣਾ ਚਾਰ ਬੰਬੇ ਲੈ ਕੇ ਜਾਣਾ ਪੈਣਗੇ ਮੈਨੂੰ।
ਓਏ ਤੂੰ ਘਰੇ ਚੱਲ।
ਉਹ ਵਗ ਜਾ ਵੀਰ, ਘਰੇ ਵਗ ਜਾ।
ਚੋਦਾ ਬਣੇ ਠੋਕਰਾ ਤੇ ਕੁੜੀ ਚੋਦਾ, ਰੇਲ ਗੱਡੀ ਆ ਰਹੀ, ਮਰੇਗਾ ਤੂੰ ਇੱਥੇ।
ਤੁਹਾਨੂੰ ਬੁਲਾਇਆ ਕਿਸੇ ਨੇ? ਤੂੰ ਤੂੰ ਤੇਰਾ ਤੇਰਾ ਕੀ ਹੱਕ ਫੌਜੀ ਛੇੜਨ ਦਾ?
ਬੁਲਾਇਆ ਕਿਸੇ ਨਾਲੇ ਹੋਰ।
ਓਏ
ਓਏ
ਤੇਰੇ ਤਾਂ ਪਰਚਾ ਪਾਜੂ, ਪੂਰਾ ਪਰਚਾ ਪਾਜੂ, ਤੇਰੇ ਤਾਂ ਮਰ ਜਾਏਗਾ ਤੂੰ।
ਓਏ ਗੁਰੂਆ ਵਗ ਜਾ ਘਰੇ, ਓਏ ਵਗ ਜਾ ਘਰੇ।
ਓਏ ਮੇਰੇ ਵੀਰ ਘਰੇ ਵਗ ਜਾ।
ਬੋਲ ਅੰਦਰ ਯਾਰ।
ਇਧਰ ਫੜ ਬਾਹੋਂ ਕਿਤੇ ਭੈਣ ਦਾ ਖਤਮ ਗੱਡੀ ਗਣੀ ਆ ਜੇ ਰਾ ਇਹ।
ਓਏ ਓਏ
ਚੱਲ ਇੱਧਰ ਚੱਲ, ਚੱਲ ਇੱਧਰ ਚੱਲ। ਆ ਕੀ ਹੈ ਤੇਰੇ ਕੋਲੇ?
ਮੈਂ ਕੱਪੜੇ ਨੇ ਮੇਰੇ ਕੰਬਲਾ।
ਓਏ ਮੇਰੀ ਗੱਲ ਸੁਣ, ਆ ਦੇਖ ਰੇਲ ਗੱਡੀ ਕੰਜਰ ਦਾ ਮਗ
ਮੈਂ ਮੈਂ ਰੇਲਗੱਡੀ ਜਾਣਦਾ ਮੈਂ
ਓਏ ਲੈ
ਤੇਰੀ ਮੈਂ ਲਾਫੜਾ ਮਾਰੂ ਤੇਰੇ ਮੈਂ।
ਮੈਂ ਟ੍ਰੇਨ ਲਾ ਦੂੰ ਮੇਰੀ।
ਹਾ ਬੌਲਾ, ਦੇਖ ਦੇਖ
ਹੈਂ,
ਬੰਬ ਫੜੋ।
ਕਮਲਾ।
ਚੱਲ ਇਹਨੂੰ
ਓਏ ਦਿਮਾਗ ਮੇਰਾ ਸਾਲਾ ਦਿਮਾਗ ਹਿੱਲਿਆ
ਚੱਲ
ਮੈਂ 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 ਰੇਲਗੱਡੀ ਤੇ ਜਾਣਾ ਮੈਂ।
ਵਾਲਿਆ। ਓ ਥੱਲੇ ਆ ਜਾਏਗਾ।
ਚੱਲ, ਲਾਫੜਾ ਮਾਰੂ ਸਾਲੇ ਦੇ ਮੈਂ।
ਓਏ ਹੱਥ ਨਾਲ ਥੋੜੀ ਰੁਕੂ ਇਹ।
ਹਾਂ, ਉਹ ਮੇਰੇ ਕਰਕੇ ਰੁਕੋ ਉਹਨਾਂ ਨੇ।
ਲੈ ਰੋਕੀ ਕਿੱਥੇ ਆ?
ਕਿਹਨੇ
ਤਾਂ ਤੁਰੀ ਜਾਂਦੀ ਆ।
ਉਹ ਰੇਲਗੱਡੀ ਰੁਕੋ ਮੇਰੇ ਕਰਕੇ।
ਤੇਰੇ ਕਰਕੇ ਰੋਕੀ ਨੇ
ਨਹੀਂ ਰੁਕੀ, ਚੱਲ
ਕਲੰਨ ਕਿਸੇ ਥਾਂ ਦਾ।
ਗੱਡੀ ਲਗਾ ਤੂੰ ਮੇਰੀ ਕੁੱਤਾ ਬੰਦਾ ਨੇ।
ਲੈ ਓ
ਮੈਂ ਲਾਫੜਾ ਮਾਰੂ ਤੇਰੇ ਸਾਥ, ਤੁਰਦਾ ਲੱਗ ਇੱਥੋਂ। ਮੇਰਾ ਹਰ ਰੇਲ ਗੱਡੀ ਥੱਲੇ ਆਊਗਾ ਇਹ।
ਕਬੀ ਬੰਦਾ
ਨਾ ਮੇਰੇ ਸਾਲ ਦਾ ਅੱਧਾ ਪੁਲਿਸ ਗਿਣੀ ਜਾਂਦਾ, ਫੌਜ ਗਿਣੀ ਜਾਂਦਾ ਇਹ।
ਉਹ ਫੁੱਫੜਾ ਹਿੱਲਿਆ ਦਿਮਾਗ ਤਾਂ ਹੈਗਾ ਭੈਣ ਦੇ ਖਸਮ ਦਾ।
ਤੇਰੇ ਘਰੇ ਬੰਬ ਸੁੱਟੂ, ਤੇਰੇ ਘਰੇ ਬੰਬ ਸੁੱਟ ਕੇ ਜਾਉਂ ਤੋਪ ਨਾਲ।
ਉਧਰ ਜਾ ਕੇ ਮਰ ਜਾ ਜੇ ਮਰਨੀ ਆ ਭੈਣ ਦਾ ਸਾਡੇ ਪੈਣਾ।
ਇੱਧਰ ਚੱਲ ਓਏ, ਰਾ ਸਾਲਾ ਗੱਡੀ ਥੱਲੇ ਆਊਗਾ ਇਹ। ਉਹ ਜਾ ਓਏ, ਕਾਟ ਨੂੰ ਕਹਿ ਗਿਆ ਚੱਲ ਲੈ ਕੇ ਜਾ ਭਾਈ ਇੱਥੇ ਨੂੰ, ਤਾਂ ਮਰੂ ਗੱਡੀ ਥੱਲੇ ਆ ਕੇ ਇਹ। ਜਾ ਭਾਜਾ, ਕਾਟ ਨੂੰ ਕਹਿ ਗਿਆ ਕਹਿੰਦੇ ਲੈ ਜਾ ਭਾਈ ਆਪਦੇ ਨੂੰ। ਚੋਦਰੇ ਲੈਣੇ ਕਰ ਲੈ। ਉਹ ਨਛੱਤਰਾ ਆਈ ਇੱਧਰ। ਇਹ ਹੋਰ ਦੀ ਐ, ਕਾਹਨੂੰ ਧੱਕਾ ਕਰੀ ਜਾਂਦਾ ਭਲਾ?
ਚੜਦੀ ਨਹੀਂ ਯਾਰ, ਉਹ ਦੂਜੇ ਪੰਪ ਦੀ ਆ ਗਈ। ਸੋਡੇ ਵਾਲੀ ਨਹੀਂ ਪਈ ਢੋਲੀ ਉਰੇ।
ਉਹ ਪਈਆ ਕੋਠੇ 'ਚ ਪਈਆ ਤੇ ਚੱਕ ਲਿਆ।
ਹੋਰ ਲਈਏ ਓਕੇ,
ਉਹਦੇ ਲਈ ਸਪਰੇਅ ਵਾਲੀ ਅੱਡ ਐ, ਇਹਦੇ ਖੱਬਲ ਵਾਲੀ ਕਿਤੇ ਦੂਜੀ ਚੱਕ ਲਿਆ ਮੈਂ।
ਖੱਬਲ ਵਾਲੀ ਇਹ ਕਰਨੀ ਆ ਮੈਂ ਤਾਂ।
ਬਸ ਮੈਂ ਵੀ ਕੱਲੇ ਕਰਕੇ ਹਟਿਆ।
ਹਾਂ
ਉਹਦੇ ਲਈ ਆ ਪੈਟਰੋਲ ਜਿਹੜੀ।
ਚਲੋ ਪਿਆ ਪੈਟਰੋਲ ਤਾਂ ਇੱਕ ਉਹ ਪੂਰੇ ਉਹ ਸੋਡੇ ਵਾਲੇ ਖਰਚਾ ਮੈਂ ਅੱਗ ਲੱਗ ਜੀ ਬਣਿਆ ਕੋਈ ਹੱਲ?
ਹੱਲ ਕਿਹੜਾ ਬਣਨਾ ਭਾਵੇਂ ਤੈਨੂੰ ਪਤਾ ਹੈ ਕਿਹੜੇ ਹੱਲ ਫਸਲ ਹੁੰਦੇ ਹੁੰਦੇ ਨੇ।
ਕੋਈ ਕੋਈ ਆਇਆ ਨਹੀਂ ਪਟਵਾਰੀ, ਕੋਈ ਪਿੰਡ ਦਾ ਹੀ ਆਪਣਾ ਕੋਈ ਬੰਦਾ?
ਆਹ ਕਿਹੜਾ ਪਟਵਾਰਾ ਇੱਥੇ ਆਇਆ ਇਹਦਾ
ਝਾੜੂ ਝੂੜੂ ਵਾਲਿਆਂ ਦਾ ਵੀ ਨਹੀਂ ਕੋਈ ਆਇਆ?
ਭਾਲਦਾ ਛਣ ਛਣਾ ਝਾੜੂ ਵਾਲਿਆਂ ਦਾ ਕੀ ਹੈ ਇਹਨਾਂ ਕੋਲੇ ਹੈ?
ਅੱਛਾ ਜੀ।
ਅਕਾਲੀ ਦਲ ਜੀ ਵਾਲੇ ਆਏ ਤੀ, ਉਹ ਦੇ ਗਏ ਦੇ ਦੇ ਕੇ ਤਾਂ ਨੌ ਹਜ਼ਾਰ ਹੀ ਗਏ ਨੇ, ਪਰ ਦੇ ਗਏ ਨਗਦ ਕੰਜਰ ਦੇ ਹੈ।
ਹੂੰ, ਅੱਛਾ ਚਲੋ ਜਿਹੜਾ ਦੇ ਕੇ ਸਿਰ ਢੱਕਣ ਹੋ ਜੂ, ਆ ਵੀ ਵਧੀਆ ਹੈ। ਪੰਜ ਚਾਰ ਟਰਾਲੀਆਂ ਤੂੜੀ ਦੀਆਂ ਆ ਜਾਣਗੀਆਂ ਤੇਰੀਆਂ, ਹੋਰ ਕੀ ਆ ਫਿਰ,
ਓਏ ਹੋਰ ਵਾਹ ਵੀ ਤੂੜੀ ਹੋ ਜੂਗੀ ਹੈ।
ਉਹੀ ਤਾਂ ਗੱਲ ਹੈ। ਚੱਲ ਜਿਹੜਾ ਹੋ ਜੂਗਾ ਫਿਰ ਹੁਣ ਸਿਰ ਢੱਕਣਾ, ਜੇ ਨਾ ਦਿੰਦੇ ਫਿਰ ਆਪਾਂ ਵੀ ਕੀ ਕਰ ਲੈਂਦੇ ਯਾਰ।
ਚੱਲ ਐ ਵੀ ਜਾਂਦੇ ਚੋਰ ਦੀ ਪੱਗੇ ਸਹੀ ਹੈ, ਜੇ ਨਾ ਦਿੰਦੇ ਫੇਰ ਵੀ ਤਾਂ ਸਬਰ ਕਰਨੀ ਪੈਂਦਾ।
ਜੱਟਾਂ ਦਾ ਤਾਂ ਵਿਚਾਰਾ ਉਹੀ ਤਾਂ ਗੱਲ ਹੈ। ਹੋਰ ਹਾਂ, ਸਬਰ ਆ, ਹੋਰ ਕੀ।
ਪਰਮਾਤਮਾ ਮੂਹਰੇ ਕੀ ਕੀ ਜ਼ੋਰ ਆ ਭਾਈ ਜ਼ਿਮੀਦਾਰ ਦਾ ਹੈ।
ਨਾ ਕੋਈ ਜ਼ੋਰ ਨਹੀਂ ਚੱਲਦਾ ਬਾਈ, ਕੋਈ ਜ਼ੋਰ ਨਹੀਂ ਚੱਲਦਾ।
ਕਦੇ ਤਾਂ ਝੋਲੀ ਭਰ ਦਿੰਦਾ, ਕਦੇ ਝੋਲੀ ਖਾਲੀ ਵੀ ਕਰ ਦਿੰਦਾ ਪਰਮਾਤਮਾ।
ਪਰ ਸਹੀ ਗੱਲ ਹੈ, ਸਹੀ ਸਹੀ ਗੱਲ ਹੈ।
ਹੂੰ
ਹੂੰ। ਉਹ ਅਸੀਂ ਉੱਥੇ ਗਏ ਤੇ ਪੇਸੀ ਤੇ ਬੱਬੂ ਮਿਲਿਆ ਸੀ ਆਪਣੇ ਵਾਲਾ ਚੰਡੀਗੜ੍ਹ।
ਆਪਣੇ ਵਾਲਾ।
ਹਾਂ, ਨਾਲੇ ਨੂੰਹ ਰਾਣੀ ਤੀ ਨਾਲੇ।
ਅੱਛਾ, ਕੀ ਕਹਿੰਦਾ?
ਹੂੰ।
ਬੋਲਿਆ ਨਹੀਂ ਕੁਛ?
ਖੜ ਗਿਆ ਤੀ ਮਤਲਬ ਵੀ ਸਤਿ ਸ੍ਰੀ ਅਕਾਲ ਬੁਲਾਈ, ਬਹੂ ਨੇ ਵੀ ਪੈਰੀਂ ਹੱਥ ਲਾਏ ਤੇ ਕਹਿੰਦੀ ਹੋਰ ਦਾਦਾ ਠੀਕ ਆ? ਮੈਂ ਸਾਰੇ ਭਾਈ ਠੀਕ ਠਾਕ।
ਅੱਛਾ, ਫੇਰ?
ਹੂੰ। ਮੁੰਡਾ ਤੀ ਗੋਦੀ, ਸੁੱਖ ਨਾਲ ਵਧੀਆ ਤਕੜਾ ਹੋ ਰਿਹਾ, ਸੋਹਣਾ ਹੈ।
ਅੱਛਾ, ਚੱਕਰ ਦੀ ਗੋਦੀ ਦੇ ਨੇ।
ਹੂੰ। ਚੱਕ ਲਿਆ ਤੀ, ਮੈਂ ਸ਼ਗਨ ਵੀ ਦੇ ਕੇ ਆਇਆ।
ਅੱਛਾ, ਚੱਲ ਕਿਵੇਂ ਮੁੰਡਾ ਕਹੇ ਜਾ?
ਹੋਰ ਵਧੀਆ ਦੀ। ਹੋਰ ਮੁੰਡਾ ਬਹੁਤ ਸੋਹਣਾ ਹੈ, ਉਹ ਤਾਂ ਭੜੋਲੇ ਵਰਗਾ ਹੈ। ਹੱਸੇ ਦੇਖ ਕੇ ਮੈਂ ਮਾੜਾ ਜਿਹਾ ਲਾਇਆ ਬੁੱਲਾਂ ਤੇ ਹੱਥ, ਹੱਸਣ ਲੱਗ ਗਿਆ।
ਆਏ ਹਾਏ, ਅੱਛਾ,
ਹੂੰ, ਬਹੁਤ ਸੋਹਣਾ। ਹੂੰ।
ਬੋਲ ਬੋਲਿਆ ਬੋਲ
ਕਦੇ ਕਰੀ ਦੀ ਵੀਡੀਓ ਵੀਡੀਓ ਕਾਲ ਉਹਨਾਂ ਨੇ ਤੇਰੇ ਨਾਲ?
ਨਾ ਭਾਈ, ਮੇਰੇ ਨਾਲ ਤਾਂ ਮੁੰਡਾ ਬੋਲਦੀ ਨਹੀਂਗਾ।
ਹੂੰ ਹੂੰ। ਅੱਛਾ ਜੀ, ਸੋਹਣਾ ਸੀ।
ਹੂੰ ਪਤਾ ਪਤਾ ਨਹੀਂ ਲੱਗਿਆ ਕਣਕ ਦਾ ਨੂੰ ਮੱਚ ਕਣਕ ਮੱਚ ਗਈ ਭਾਪੇ ਦੀ।
ਮੈਂ ਕਰੀ ਤੀ ਗੱਲ, ਮੈਂ ਆਖਿਆ ਤੀ ਮਹਾਂ ਕਰਕੇ ਬੱਬੂ ਇਹ ਮਹਾ ਤੁਹਾਡੇ ਯਾਰ ਉਹ ਮੱਚ ਗਿਆ ਠਾਂਗਰ ਜਾਂ ਮਹਾ ਨੁਕਸਾਨ ਹੋ ਗਿਆ, ਨਾਲੇ ਅੱਧਾ ਕਿੱਲਾ ਕਣਕ ਦਾ ਦੀ ਵਿੱਚੇ ਮਹਾ ਨਾਲੇ ਤੂੜੀ ਦਾ।
ਹਾਂ ਹੂੰ
ਕਰਦਾ ਸੀ ਗੱਲਾਂ ਉਹ ਤਾਂ ਬਹੂ, ਫਿਰ ਤੈਨੂੰ ਪਤਾ ਹੀ ਹੈ ਉਹ ਕਰੀ ਗਈ ਚੱਲ ਬੱਬੂ ਚੱਲ ਬੱਬੂ। ਮਹਾ ਹੁਣ ਕੀ, ਮੈਂ ਸਮਝਦਾ ਗਿਆ ਸੀ ਗੱਲ, ਮਹਾ ਇਹਦੇ ਫਿੱਟ ਨਹੀਂ ਆ ਰਹੀ ਗੱਲ ਪਿੰਡ ਵਾਲੀ।
ਹੂੰ ਦੇਖ ਲੈ।
ਉਹ ਵਿਚਾਰਾ ਖੜਦਾ ਸੀ ਐਵੇਂ ਤੈਨੂੰ ਕਹਾਂ ਮੈਂ, ਮੁੰਡਾ ਤਾਂ ਮਾਰਦਾ ਸੀਗਾ ਮਾੜਾ ਨੇਲੇ ਤੇ ਦੱਲਾ ਮੇਰੇ ਲਵੇ, ਕਹਿੰਦਾ ਐਂ ਕਰਕੇ ਠੀਕ ਆ ਤਾਂ ਚੱਲ ਮੈਂ ਮਾਰੂੰ ਗੇੜਾ, ਐਂ ਕਰਦਾ ਸੀਗਾ।
ਹੂੰ
ਉਹ ਉਹਨੇ ਨਹੀਂ ਕੋਈ ਪੱਟੀ ਬੰਨਣ ਦਿੱਤੀ ਬਹੂ ਨੇ।
ਦੇਖ ਲੈ ਬਹੂ ਰੇ ਕਿਵੇਂ ਸ਼ਰੀਫ ਬਣੀ ਫਿਰੀ ਗਈ ਉੱਥੇ, ਮੁੰਡੇ ਨੂੰ ਮੈਂ ਉਹੀ ਚੱਕਦੀ ਦੀ।
ਬਸ ਉਹ ਚਾਟ ਤੇ ਲਾ ਕੇ ਜਵਾਕਾਂ ਨੂੰ ਐਂ ਖਰਾਬ ਕਰਦੀਆਂ ਨੇ, ਮੋਹ ਹੀ ਨਹੀਂ ਛੱਡਦੀਆਂ ਹੈਗੀਆਂ ਸਹੁਰੀਆਂ ਜਦੋਂ।
ਹੂੰ ਮੁੰਡਾ ਕਹੇ ਜਾਂਦੀ ਬਈ?
ਮੁੰਡਾ ਬਹੁਤ ਸੋਹਣਾ ਸੀ ਯਾਰ, ਮੁੰਡਾ ਤਾਂ ਮੇਰਾ ਤਾਂ ਹੱਸੀ ਜਾਵੇ ਆਪ ਜਾਵੇ ਨਾ ਉਹਦੇ ਲਵੇ।
ਅੱਛਾ। ਹੂੰ
ਬੱਬੂ ਨੂੰ ਫੜਾਇਆ ਮੈਂ ਜਦੋਂ ਜਾਵੇ ਨਾ ਭਾਈ, ਫਿਰ ਮੱਲੋ ਮੱਲੀ ਉਹਨੂੰ ਮੈਂ ਫੜਾਤਾ, ਮੈਂ ਕਿਹਾ ਚੱਲ ਮੈਂ ਵੀ ਜਾਣਾ, ਹੋਰ ਆਪਣੇ ਪਿੰਡ ਦੇ ਬੰਦੇ ਤੇ ਮੇਰੇ ਨਾਲ ਕਈ ਜਣੇ।
ਕੀ ਕੀਤੇ ਗਿਆ ਮੁੰਡਾ?
ਮੁੰਡਾ ਬਹੁਤ, ਮੁੰਡੇ ਦਾ ਯਾਰ ਤੈਨੂੰ ਮੈਂ ਦੱਸਾਂ ਨਕਸ਼ੇ ਬੁੱਲ ਤਾਂ ਤੇ ਆਪਦੀ ਮਾਂ ਵਰਗੇ ਤੇ ਉਹ ਮਤਲਬ ਆਪਣੇ ਬੱਬੂ ਵਰਗਾ।
ਹਾਂ। ਅੱਛਾ,
ਹਾਂ, ਭੁਲੇਖਾ ਪੈਂਦਾ ਯਾਰ ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ ਆ, ਤੇਰੇ ਵਰਗਾ ਨੱਕ ਜਾ ਲੱਗਿਆ ਮੈਨੂੰ ਤਾਂ ਐ, ਤੁਹਾਡੇ ਵਰਗੇ ਜਮੇ ਤੁਹਾਡੇ ਤੇ ਹੀ ਹੈ ਗੱਲ ਮੰਗਾ ਤੂੰ।
ਕੀ ਨਾਂ ਰੱਖਤਾ ਮੁੰਡੇ ਦਾ?
ਮੁੰਡੇ ਦਾ ਨਾਂ ਤਾਂ ਯਾਰ ਕੋਈ ਉਹਨਾਂ ਨੇ ਮੈਨੂੰ ਪਤਾ ਨਹੀਂ, ਉਹ ਤਾਂ ਕੁਝ ਹੋਰ ਹੀ ਨਾਂ ਲੈਂਦੇ ਸੀ ਅੰਗਰੇਜ਼ੀ ਚ, ਮੈਨੂੰ ਤਾਂ ਸਮਝ ਨਹੀਂ ਆਈ ਕੀ ਭਾਈ ਮੈਨੂੰ।
ਉਹ ਆਪਣੇ ਵੇਲੇ ਹੁੰਦੇ ਸੀ ਕਾਲਾ ਹੋ ਗਿਆ, ਪੀਲਾ ਹੋ ਗਿਆ ਹੈ।
ਹਾਂ, ਉਹ ਤਾਂ ਹੋਰ ਹੀ ਨਾਂ ਲੈਂਦੇ ਤੇ ਹੋਰ ਹੀ ਨਾਂ ਜਾਂ ਲੈਂਗੇ ਕੋਈ। ਮੈਂ ਤਾਂ ਮੈਂ ਕਿਹਾ ਚਲੋ ਕਹਿੰਦਾ ਸੀ, ਕਹਿੰਦਾ ਚਾਹ ਪੀ ਕੇ ਜਾਇਓ ਘਰੇ ਆ ਜਿਓ।
ਚੱਲ
ਮੈਂ ਕਿਹਾ ਹੁਣ ਇੱਥੇ ਕੀ ਪਤਾ ਲੱਗਦਾ ਚੰਡੀਗੜ੍ਹ ਕਿੱਥੇ ਜਾਂ, ਸਾਰਿਆਂ ਨੂੰ ਕਹਿੰਦਾ ਸੀ ਸਾਨੂੰ ਉਹ, ਅਸੀਂ ਚਾਰ ਪੰਜ ਜਣੇ ਤੇ ਕਹਿੰਦਾ ਸੀ ਆ।
ਹੋਰ ਵੀ ਦੀ ਪੰਚਾਇਤ ਆ? ਅੱਛਾ,
ਮੈਂ ਕਿਹਾ ਚੱਲ ਸਤਿ ਸ੍ਰੀ ਅਕਾਲ ਬਈ।
ਸ਼੍ਰੀ ਅਕਾਲ ਜੀ।
ਐਵੇਂ ਮੂੰਹ ਬੰਨੀ ਫਿਰਦਾ ਓਏ ਹੈ।
ਆਹੋ ਮਿੱਟੂ ਆ ਕਿਵੇਂ?
ਕਿਵੇਂ ਆ? ਉਹ ਫਰੈਂਡ ਜੀ ਲੜ ਗਈ ਸੀ ਕੱਲ।
ਅੱਛਾ ਬਹਿ ਜਾ, ਸੁਣਾ ਕੋਈ ਗੱਲਬਾਤ।
ਹਾਂ, ਗੱਲ ਤਾਂ ਇਹ ਆ, ਅੰਬੀਆਂ ਲੈਣ ਆਇਆ ਜੀ ਮੈਂ ਤਾਂ।
ਅੰਬੀਆਂ ਤਾਂ ਲੈ ਜਾ, ਅੜ ਗਈਆਂ ਪਈਆਂ ਨੇਰੀ ਨਾਲ, ਹੋਰ ਤੋੜ ਲੈ ਚਾਰ।
ਅੰਬੀਆਂ ਦਾ ਕੀ ਕਰੇਗਾ ਓਏ?
ਉਹ ਚਟਨੀ ਕੁੱਟਣੀ ਆ ਅੰਬੀਆਂ ਦੀ। ਮਹਾ ਮੌਸਮ ਆ ਹੁਣ ਤਾਂ ਖਾਧੀ ਜਾਊਗੀ।
ਹੂੰ ਤੇ ਤੁਹਾਡੇ ਅੰਬ ਤਾਂ ਹੈਗਾ ਉੱਥੇ।
ਹਾਂ, ਉਹ ਆਪਣਾ
ਉਹ ਨਹੀਂ ਪਿਆ ਦੀ, ਪਰਸੋਂ ਮੀਂਹ ਪਿਆ ਦੀਗਾ, ਉਹਨਾਂ ਝੜ ਗਈਆਂ, ਖਰਾਬ ਹੋ ਗਈਆਂ।
ਹਾਂ,
ਅੱਛਾ,
ਫੇਰ ਮੈਂ ਕਿਹਾ ਇੱਧਰ ਜਾ ਕੇ ਆਉਣਾ, ਮੈਂ ਕਿਹਾ ਇੱਧਰ
ਇੱਥੇ ਪਏ ਨੇ ਚਾਰ ਕੰਬ ਲੈ ਜਾ ਕਿਥੋਂ
ਇੱਥੋਂ ਚੱਕ ਲੈ, ਚਾਰ ਪਈਆਂ ਨੇ ਬਥੇਰੀਆਂ ਡਿੱਗੀਆਂ ਤਾਂ ਇੱਥੋਂ ਤੋੜ ਲੈ।
ਮੈਂ ਚਾਰ ਕਨਾਲ ਦਾ ਨਹੀਂ ਸਰਨਾ ਚਾਚੇ, ਮੈਂ ਤਾਂ ਖਾਸੀਆਂ ਚਾਹੀਦੀਆਂ ਨੇ।
ਹੋਰ ਇੰਨੀਆਂ ਕਿੰਨੀਆਂ ਕੁ ਦੀ ਲੋੜ ਆ ਤੈਨੂੰ?
ਆਪਾਂ ਚਟਨੀ ਕੁੱਟੂ
ਖਾਸੀਆਂ ਦਾ ਕੀ ਕਰੇਗਾ ਇੰਨੀਆਂ ਦਾ? ਚਟਨੀ ਚਾਰ ਤਿੰਨ ਤਾਂ ਹੀ ਹੋ ਤੁਸੀਂ ਯਾਰ, ਇੰਨੇ ਕਿੰਨੀ ਕੁ ਦੀ ਕੀ ਕਰੋਗੇ?
ਉਹ ਐ ਤਿੰਨ ਚਾਰ ਤਾਂ ਹੈਗੇ ਆ ਹੁਣ ਜਿਹੜੇ ਫਿਰ ਉੱਥੇ ਸੱਜਣ ਮਿੱਤਰ ਆਏ ਹੋਣਗੇ ਸਾਡੇ।
ਹੈ
ਡੇਰੇ ਜਾਣਾ ਹੋਇਆ ਓਏ।
ਨਾ ਲੈ, ਆਪਾਂ ਕਦੋਂ ਜਾਂਦੇ ਆ ਡੇਰੇ?
ਜਾਂਦਾ ਕਿਉਂ ਨਹੀਂ ਹੈਗਾ ਤੂੰ ਉੱਥੇ?
ਕਿਉਂ ਨਹੀਂ ਜਾਂਦਾ ਮੇਰਾ ਸਾਲਿਆ ਤੂੰ
ਮੈਨੂੰ
ਉਹ ਨ-
ਹੈ?
ਮੈਨੂੰ ਕਦੋਂ ਦੇਖਿਆ?
ਉਹਦੇ ਜਦੋਂ ਨੂੰ ਨਮਾਉਂਦੇ ਇਹਦੀ ਕੀ ਕਰਦੇ ਸੀ ਉਹਦੇ ਤਾਂ
ਲੈ ਯਾਰ, ਕਮਾਲ ਦੀ ਗੱਲ ਹੈ, ਨਵਾਉਂਦੇ ਤੇ ਉਹਨੂੰ।
ਉਹ ਨਾ ਨਾ, ਉਹ ਤਾਂ ਮੈਂ ਉਹ ਤਾਂ ਮੈਂ ਉਹੀ ਆ ਗਿਆ ਦੀ ਖਾਣ ਪੀਣ ਦੇ ਬਹਾਨੇ, ਮੈਂ ਕੁਝ ਖਾ ਲਾਂਗੇ ਉੱਥੇ।
ਵਿੱਚ ਤਾਂ ਖੜਾ ਸੀ ਤੂੰ ਤੇ। ਹੂੰ, ਟੈਨਸ਼ਨ ਆ ਗਈ ਆ ਖਾਣ ਪੀਣ ਦੇ ਬਹਾਨੇ
ਤੇਰਾ ਜੇ ਪਤਾ ਤਾਂ ਕੋਈ ਤੇਰਾ ਪਹਿਲਾਂ ਤਾਂ ਲੱਗਿਆ ਨਹੀਂ ਹੈਗਾ ਤੇਰਾ ਵੀ ਤੂੰ ਵੀ ਇੱਥੇ ਜਾਣ ਜਾਂਦਾ ਜਾਂਦਾ ਹੈ।
ਹੈ। ਉਹ ਮਿੰਟੂ
ਹਾਂ ਹੈ ਚਾਚਾ,
ਉੱਥੇ ਫਿਰ ਉਹ ਕਹਿੰਦੇ ਆਹ ਜਿਹੜੀ ਨਾਈਟ ਜੀ ਦਾ ਮਸਤ ਮਸਤ ਜੀ, ਉਹ ਕਿਹੜੀ ਹੁੰਦੀ ਆ ਉਹ?
ਉਹਦਾ ਉਹਦਾ ਤਾਂ ਆਇਆ ਪੁੱਛਣਾ, ਉਹਦਾ ਬਾਹਲੀ ਘੈਂਟ ਚੀਜ਼ ਹੁੰਦੀ ਹੈ।
ਹੂੰ
ਮੈਂ ਵੀ ਮੇਰਾ ਵੀ ਨੰਬਰ ਲੱਗਿਆ ਦੀ ਐਤਕੀ, ਪਰ ਕੈਂਸਲ ਹੋ ਗਿਆ ਕੰਮ।
ਹੂੰ ਅੱਛਾ,
ਮੈਨੂੰ ਲਾਈਨ ਚੋਂ ਫੜ ਕੇ ਕਹਿੰਦੇ ਇੱਧਰ ਕਰ। ਮੈਂ ਵੀ ਇਹ ਕੀ ਗੱਲ ਹੋ ਗਈ? ਮੈਂ ਤਾਂ ਪੱਕਾ
ਹੈਗਾ ਹੈਗਾ ਉੱਥੇ ਕੱਢਣ ਪਾਉਣ ਨੂੰ ਕੁਝ ਕਹਿ ਨਹੀਂਗਾ ਓਏ।
ਬਹੁਤ ਕੁਛ ਹੈ, ਬਹੁਤ ਕੁਛ ਹੈ।
ਹਾਂ
ਜੋ ਰਾਤ ਨੂੰ ਨੱਚਦੇ ਨੇ ਨਾ ਉਹ, ਇੱਕ ਸਿਫਤ ਆ ਬਈ ਸਾਡੇ ਬਾਬੇ ਦੀ
ਹੂੰ
ਹੂੰ ਹੂੰ
ਵੀ, ਦੇਖ ਲੈ ਜਿੱਥੇ ਤੱਕ ਉਹਦੀ ਨਿਗਾਹ ਜਾਂਦੀ ਹੈ
ਹੂੰ
ਹੂੰ
ਉੱਥੇ ਤੱਕ ਕੋਈ ਕੱਪੜਾ ਨਹੀਂ ਪਾਉਂਦਾ ਉਹ।
ਤੁਹਾਡੀ
ਨਹੀਂ ਨੰਗ ਤਣੰਗੀ ਕੰਮ ਹੁੰਦਾ
ਫਿਰ ਐ ਤਾਂ ਫਿਰ ਰੱਬ ਤਾਂ ਫਿਰ ਨੰਗ ਧੜੰਗਿਆਂ ਨੂੰ ਹੀ ਮਿਲਦਾ
ਕੁੜੀ ਭੈਣ ਦੇ ਖਾ
ਫੇਰ ਨੰਗ ਤੋਂ ਨੰਗਿਆਂ ਨੂੰ ਮਿਲਦਾ, ਮੱਛੀਆਂ ਰੋਜ਼ੇ ਪਾਣੀ 'ਚ ਰਹਿੰਦੀਆਂ ਨੇ, ਉਹਨਾਂ ਨੂੰ ਨਾ ਮਿਲ ਜੇ ਫਿਰ ਜੇ ਰੱਬ ਨੰਗਿਆਂ ਨੂੰ
ਲਾਹੌਰ ਹੁਣ ਫਿਰ
ਨਾ ਇਹ ਦੱਸ ਓਏ, ਹੈ
ਮਿਲਦਾ ਹੋਵੇ। ਹੈ
ਕਮਾਲ ਕਰਦਾ
ਕੰਜਰ ਦੇ ਕੀ ਕੁਛ ਚੱਲੀ ਜਾਂਦਾ ਭੈਣ ਦੇ ਖਾਵਾ, ਤੁਸੀਂ ਤਾਂ ਡੇਰੀ ਤੁਰੇ ਫਿਰਦੇ ਉੱਥੇ।
ਉਹ। ਫਿਰ ਡੇਰ ਲੈ ਹੁਣ ਲੜ ਤਾਂ ਲੱਗੇ ਹੋਏ ਆ ਅਸੀਂ ਫਿਰ ਕਿਸੇ ਬੰਦੇ ਦੇ
ਲੜ ਲੱਗਣਾ
ਹੂੰ
ਹੈ
ਕਿਸੇ ਕੋਈ ਜਿਹਨੇ ਕੋਈ ਕੁਰਬਾਨੀ ਦਿੱਤੀ ਹੈ ਉਹਦੇ ਲੜ ਲੱਗੋ
ਕੁਰਬਾਨੀਆਂ ਦੇ ਲੜ ਲੱਗੋਗੀ।
ਕੁਰਬਾਨੀਆਂ। ਤੁਹਾਨੂੰ ਕੀ ਪਤਾ ਕਿੰਨੇ ਸਾਨ
ਹੂੰ
ਹੈ।
ਕਰੇ ਹੋਏ ਨੇ ਲਾਹੌਰ।
ਕਾਹਦੇ ਸਾਹਮਣੇ ਤੇਰੇ ਤੇ?
ਹੁਣ ਆਪਣੇ ਲਵੇ ਕੀ ਦੀ ਨਹੀਂ, ਤੈਨੂੰ ਤਾਂ ਪਤਾ ਹੀ ਹੈ ਚਾਚਾ ਸਾਰਾ ਕੁਝ ਹੈਗਾ ਤੇ ਆਪਣੇ।
ਉਹ ਉਹ ਤਾਂ ਤੁਸੀਂ ਕੰਮ ਕਰਦੇ ਹੋ ਯਾਰ, ਮਿਹਨਤ ਕਰਦੇ ਹੋਗੇ, ਲੈ ਉਹ ਕੀ ਦੇ ਦੂ ਕਿਸੇ ਨੂੰ?
ਉਹ ਯਾਰ ਮੇਰਾ ਤਾਂ ਹੁਣ ਬਾਪੂ ਡੱਕ ਕੇ ਦਾਰੂ ਨਾਲ ਪੈ ਜਾਂਦਾ ਸੀ।
ਹੂੰ
ਹੈਗਾ ਤੇ ਆਪਣੇ ਅੱਲੇ ਬੱਲੇ ਕੁਛ ਜਿਹੜੀ ਹੈਗੀ ਤੀ ਮਾੜੀ ਮੋਟੀ,
ਜਦੋਂ ਉਹਦਾ ਉਹ ਮੇਰੀ ਗੱਲ ਸੁਣ ਯਾਰ।
ਹੂੰ
ਹੂੰ
ਦੋ ਕਿੱਲੇ ਜਿਹੜੇ ਗਹਿਣੇ ਦੀ ਉਹ ਵੀ ਮੈਂ ਹੁਣ ਛੜਾ ਲਏ ਜਿੱਦੇ ਦਾ ਜਾਣ ਲੱਗਿਆ।
ਹੂੰ ਉਹ ਜਾਣ ਲੱਗਾ ਤੁਸੀਂ ਦਾਰੂ ਛੱਡਤੀ, ਦੋ ਪੈਸੇ ਬਚਣ ਲੱਗੇ, ਜ਼ਮੀਨ ਛਡਾ ਲਈ, ਉਹਦੇ ਨਾਲ ਉਹਨੇ ਕੀ
ਆ
ਕਾਹਨੂੰ ਛੱਡੀ ਆ ਯਾਰ, ਲਾਉਂਦਾ
ਛਡਾਤੀ?
ਉਹ ਮਰੀ ਜਾਂਦਾ ਯਾਰ ਵੀ
ਲੁਕ ਸਿੱਟ ਕੇ ਲਾਉਂਦਾ,
ਲਾ ਲਾ ਆਹੋ।
ਭਗਾਈ ਯਾਰ ਇਹ।
ਕਾਹਨੂੰ ਛੱਡੀ ਆ?
ਹੂੰ ਅਸਲ ਵਿੱਚ ਮੈਂ
ਨਹੀਂ ਚਾਚਾ,
ਹੂੰ ਹੂੰ
ਦੱਸਾਂ ਗੱਲ ਮੈਂਬਰਾ, ਇਹਨਾਂ ਦੇ ਗਿੱਜ ਗਈਆਂ ਭਾਈ ਉੱਥੇ ਤੀਵੀਆਂ ਜਾਣ, ਤੀਵੀਆਂ ਮਗਰ ਗਿੱਜ ਗਏ ਬੰਦੇ ਜਾਣ।
ਹਾਂ ਹਾਂ ਹਾਂ, ਸਹੀ ਗੱਲ ਹੈ, ਬੰਦੇ ਜਾ
ਕਾਹਨੂੰ
ਹੈ
ਉਹੀ ਗੱਲ ਹੈ।
ਤੁਸੀਂ ਤਾਂ ਮਨਮੁਖ ਲੋਕ ਹੋ ਯਾਰ, ਆਪ ਤਾਂ ਤੁਸੀਂ ਕਿਸੇ ਦੇ ਲੜ ਲੱਗੇ ਨਹੀਂ ਹੋਏ।
ਮਨਮੁਖ ਕਿਉਂ ਆ? ਅਸੀਂ ਜਾਂਦੇ ਆ, ਰੋਜ਼ ਜਾਂਦੇ ਆ। ਲੈ ਲੱਗੇ ਨੀ ਲੜ।
ਕੀ ਦਿੱਤਾ ਤੈਨੂੰ ਉਹਨੇ ਹੁਣ ਤੱਕ ਓਏ?
ਹਾਂ, ਸਾਰਾ ਕੁਝ ਹੀ ਦੇਤਾ, ਸਾਰਾ ਕੁਝ ਹੀ ਦੇਤਾ।
ਆ ਦੇਤਾ ਤੈਨੂੰ ਕੀ ਦਿੱਤਾ?
ਆ ਹੁਣ ਇੱਕ ਦਾ ਬਿਆਨਾ ਚੱਲਦਾ, ਇੱਕ ਕਿੱਲਾ ਹੋਰ ਠੋਕਣਾ ਆਪਾਂ ਨੇ।
ਆਹੋ
ਆਹੋ ਆਹੋ, ਉਹ ਤਾਂ ਕਦੇ ਤਾਹਾਂ ਨਾ ਚੱਕਦੇ, ਲੈ
ਲੈ ਮਜ਼ਾਕ ਨਹੀਂ
ਮਰੀ ਜਾਂਦਾ ਤੂੰ ਉੱਥੇ ਭਗਾਈ ਹੈ।
ਐਵੇਂ ਪਖੰਡ ਨੇ ਸਾਰੇ ਯਾਰ। ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।
ਯਾਰ, ਇੱਕ ਦਾ ਐ ਤਾਂ ਸਾਰੇ ਵੱਡੇ ਨੇ, ਸੱਚੇ ਦਿਲੋਂ ਜਿਹਨੂੰ ਮੰਨੋ ਉਹ ਵੱਡਾ ਹੀ ਹੁੰਦਾ,
ਐ ਨਹੀਂ ਹੁੰਦਾ ਹੁੰਦਾ ਐ ਮੰਦਰ 'ਚ ਵਗ
ਮੰਦਰ ਚ ਵਗ ਜਾਇਆ ਕਰੋ
ਉਹ ਵੀ ਵੱਡਾ
ਜਾ ਕਰੋ, ਮੱਥਾ ਟੇਕ ਆਇਆ ਕਰੋ,
ਫਿਰ, ਜਦੋਂ ਇਹ ਵੱਡੇ ਨੇ ਉਹਨਾਂ ਕੋਲ ਜਾਣ ਦੀ ਕੀ ਲੋੜ ਆ ਤੈਨੂੰ?
ਉਹੀ ਤਾਂ ਗੱਲ ਹੈ।
ਨਹੀਂ ਤਾਂ ਦਿਲੋਂ ਮੰਨੋ ਯਾਰ, ਤੁਹਾਡੀ ਜਿੱਥੇ ਤੁਹਾਡਾ ਚਿੱਤ ਕਰਦਾ ਉੱਥੇ
ਦਿਲੋਂ ਮੰਨੋ। ਨਹੀਂ
ਓਏ ਮੈਂਬਰਾ ਇਹ ਨਹੀਂ
ਜਾਓ।
ਐ ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ,
ਮੰਨਦੇ ਓਏ, ਓਏ ਇਹ ਨਹੀਂ ਮੰਨਦੇ ਹੈ।
ਹਾਂ, ਉਹਦੇ ਵਰਗਾ ਦਾ ਮੈਂ ਕਹਿੰਦਾ ਕੋਈ ਹੈ ਹੀ ਨਹੀਂ। ਤੂੰ ਐ ਦੇਖ ਲੈ, ਖੜ ਜਾ ਮੇਰੀ ਗੱਲ
ਅਸੀਂ ਇਹ ਦੇਹਧਾਰੀਆਂ ਨੂੰ ਅਸੀਂ ਨਹੀਂ ਮੰਨਦੇ।
ਮੇਰੀ ਗੱਲ ਸੁਣ ਮੈਂਬਰਾ, ਇਹਨਾਂ ਨੇ ਇਹਨਾਂ ਦਾ ਕੱਖ ਨਹੀਂ ਜਾਣਾ, ਚਾਹੇ ਤੂੰ ਤਿੰਨ ਦਿਨ ਇਹਨਾਂ ਦਾ ਭਕਾਈ ਮਰੀ ਚੱਲ,
ਇਹ ਤਾਂ ਬਸ ਉਹੀ ਗੱਲ ਹੈ ਬੜੀ
ਉਹ ਨਹੀਂ, ਅਸਲ ਨਾ ਤੁਹਾਡੀਆਂ ਅੱਖਾਂ ਤੇ ਪੱਟੀ ਬੰਨੀ ਹੋਈ ਆ, ਤੁਸੀਂ ਦੇਖ ਹੀ
ਇਹ ਨਾ ਇਸ ਤੋਂ ਹਿੱਲੇ ਨਾ ਕਰੇ, ਆਪਣੇ ਦਿਮਾਗ ਦੀ ਮਾਂ ਭਣਕ ਕਰ ਦੂ ਇਹ।
ਕਾਹਨੂੰ ਬੰਨੀ ਹੋਈ ਆ, ਕਾਹਨੂੰ ਬੰਨੀ ਹੋਈ ਆ, ਕਾਹਨੂੰ ਕਾਹਨੂੰ ਯਾਰ, ਅਸੀਂ ਮੰਨਦੇ ਨਹੀਂ
ਨਹੀਂ ਸਕਦੇ ਉਹਨੂੰ, ਉਹ ਰੂਹ ਨੂੰ ਦੇਖ ਹੀ ਨਹੀਂ ਸਕਦੇ ਵੀ ਉਹ ਰੂਹ ਕਿਹੋ ਜੀ ਆ।
ਪਹਿਲਾਂ ਇਹ ਦੱਸ, ਪਹਿਲਾਂ ਬੱਗੜ ਨੇ ਕੀ ਕੱਢ ਲਿਆ ਹੈ?
ਨਾ।
ਆਹ ਮਾਰਿਆ ਚੱਕ ਕੇ ਜੰਗਲਾਂ 'ਚ, ਖਬਰ ਕਿੱਥੇ ਜਿਉਂਦਾ ਕਿ
ਉਹ ਜੰਗਲਾਂ
ਕਿੱਥੇ ਹੈ?
ਮਰਿਆ ਹੋਇਆ।
'ਚ ਨਹੀਂ, ਟਰਾਲਾ ਚਲਾਉਂਦਾ ਉੱਥੇ, ਬਾਬੇ ਨੇ ਭੇਜਿਆ।
ਹਾਂ, ਆਹ ਬਾਬੇ ਨੇ
ਛੁਣਛਣਾ ਚਲਾਉਂਦਾ
ਆਹਾ,
ਭੇਜਿਆ, ਉਹ
ਟਰਾਲਾ।
ਬਾਬੇ ਨੇ ਭੇਜਿਆ ਆਸਟ੍ਰੇਲੀਆ।
ਟਰਾਲਾ ਚਲਾਉਂਦਾ ਹੈ, ਅੱਜ ਤਾਂ ਦੇਖਿਆ ਦੀ ਕਦੇ।
ਲੈ ਫਾਲਾ ਪੂਛ।
ਮੈਂ ਨਾਲ ਦੀ ਉਹਦੇ ਜਿੱਦੇ ਸੀ ਮੱਥਾ ਟੇਕ ਕੇ ਆਇਆ ਦੋਹੇ ਜਾਣੇ।
ਲੈ,
ਮੈਂ ਪਿੰਨੀ ਪ੍ਰਸਾਦ ਲਈ ਤੇ ਉਹਨੇ ਅਗਲੇ ਹਫ਼ਤੇ ਨੂੰ ਕੰਮ ਬਣ ਗਿਆ ਸੀ ਉਹਦਾ।
ਅੱਛਾ ਅੱਛਾ ਅੱਛਾ।
ਮੈਂ ਤਾਂ ਆਪ ਕਹਿੰਦਾ ਜੇ ਕਦੇ ਮੇਰੀ ਵਾਰੀ ਲੱਗੇ ਪਿੰਨੀ ਪ੍ਰਸਾਦ ਮਿਲ ਜੇ।
ਓਏ ਰਹਿਣ ਦੇ, ਓਏ ਰਹਿਣ ਦੇ, ਤੈਨੂੰ ਮੇਰਾ ਸਾਲਾ ਤੇਰੀ ਬਹੂ ਨਵੀਂ ਜਿਹਾ ਜਿਹਾ ਦੇਊ ਨੂੰ ਭੈਣਾ ਪਿੰਨੀ ਪ੍ਰਸ਼ਾਦ ਯਾਦ ਰੱਖੇਗਾ ਤੂੰ
ਰਹਿਣ ਦੇ, ਕਾਹਨੂੰ ਤੂੰ ਆਪਦਾ ਕੰਮ ਕਰ ਲਿਆ ਕਰ, ਰਹਿਣ ਦੇ ਤੂੰ, ਕਾਹਨੂੰ ਕੀ ਕਰਦੇ ਆ।
ਨਹੀਂ ਚਾਚੇ ਨਹੀਂ, ਉਹਦਾ ਬਹੁਤ, ਮੈਂ ਕਹਿੰਦਾ ਤੁਸੀਂ ਯਾਰ ਤੁਸੀਂ ਨਾ ਦੇਖਦੇ ਨਹੀਂ ਹੈਗੇ, ਮਨ ਦੀਆਂ ਅੱਖਾਂ ਨਾਲ ਦੇਖੋ।
ਹੈ? ਦਾ ਮਰਿਆ ਠੱਕਦਾ। ਤੂੰ ਐ ਦੱਸ, ਇੱਕ ਮੇਰੀ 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 ਗੱਲ ਮੇਰੀ ਗੱਲ ਸੁਣ।
ਨਹੀਂ ਦੇਖਦੇ ਕਿਉਂ ਨਹੀਂ ਅਸੀਂ? ਲੈ
ਕੁੜੀ ਚੋਦਾ ਸਿੱਧਾ ਮੱਥੇ ਸਰਕਾਰਾਂ ਪੁਲਿਸ ਵਾਲੀਆਂ ਕਹਿੰਦੀਆਂ ਨੇ ਇਹਨਾਂ ਨੂੰ ਵੀ ਇਹਨਾਂ ਦਾ ਇਹ ਬਲਾਤਕਾਰ ਕਰਿਆ ਕਰਦਾ ਇਹ ਬੰਦਾ, ਖੂਨੀ ਆ ਬੰਦਾ ਇਹ ਹੈ।
ਕਾਹਨੂੰ ਕਰਿਆ ਬਲਾਤਕਾਰ? ਨਾ, ਉਹ ਤਾਂ ਕਸ਼ਟ ਦੀ ਜਿਹੜੇ ਭਗਤਾਂ ਦੇ ਉਹ ਆਪਦੇ ਉੱਪਰ ਲਏ ਨੇ ਉਹਨੇ।
ਲੈ
ਆਹ ਲੈਤੇ ਨੇ
ਹਾਂ,
ਫਾਲਾ ਪੂਛ ਦੀ
ਕਸ਼ਟ
ਤੁਹਾਨੂੰ ਕੀ ਪਤਾ ਹੈ?
ਭੈਣ ਕਸ਼ਟ ਲੈ ਲੈਨੇ ਉਹਦੇ ਉੱਪਰ।
ਤੁਸੀਂ ਤਾਂ ਵੀ ਬੈਠੇ ਆ ਮਰੀ ਜਾਂਦੇ ਹੋ, ਮਨਮੁਖ ਲੋਕ ਹੋ ਤੁਸੀਂ, ਤੁਹਾਨੂੰ ਰੱਬ ਬਾਰੇ ਨਹੀਂ ਪਤਾ।
ਹੂੰ ਕੀ ਕਰਤਾ ਉਹਨੇ ਹੈ?
ਸਾਰਾ ਕੁਝ ਹੀ ਕਰਤਾ ਉਹ ਤਾਂ, ਐ ਜੇ ਫੂਕ ਮਾਰਦੇ ਜਿਹੜੇ ਪਾਸੇ ਨਾ
ਰੱਬ ਬਾਰੇ ਕਿਉਂ ਨਹੀਂ ਪਤਾ ਸਾਨੂੰ?
ਹੂੰ ਆਹੀ ਫੂਕ ਇੱਧਰ ਬਾਰਡਰ ਕਣੀ ਮਰਵਾ ਦੇ ਫਿਰ।
ਸਾਰੇ ਕੰਮ ਬਾਰੇ ਨਿਆਰੇ ਹੋ ਜਾਂਦੇ ਨੇ। ਬਾਰਡਰ ਕੰਨੀ ਮਰਾ ਦਿੰਦੇ ਆ। ਉਹ ਸੱਚ ਬਾਰਡਰ ਤੋਂ ਗੱਲ ਯਾਦ ਆ ਗਈ, ਸਾਡੇ ਬਾਬਾ ਜੀ ਕਹਿੰਦੇ ਵੀ ਆਪਣੀ ਇੱਕ ਗੁਫਾ ਇਹੋ ਜਿਹੀ ਆ ਜਿਹੜੀ ਅੱਜ ਤੱਕ ਕਿਸੇ ਨੂੰ ਪਤਾ ਨਹੀਂ, ਉਹ ਚ ਬਰੂਦ ਹੀ ਬਰੂਦ ਪਿਆ ਪਿਆ ਮੇਰਾ, ਤੋਪਾਂ ਵੀ ਨੇ ਉਹ ਚ।
ਆਹ ਪਿਆ ਬਰੂਦ, ਤੂੰ ਰਹਿਣ ਦੇ ਐਵੇਂ ਮਰੀ ਜਾਂਦਾ ਇਹਦੀ ਬਕੌੜ।
ਓਏ ਰਹਿਣ ਦੇ ਮੇਰਾ ਸਾਲਾ, ਹੋਰ ਨਾ ਜਵਾ ਮਾਰਦੀ
ਹੂੰ,
ਉਹ ਨਹੀਂ
ਕਿਸੇ ਕੋਲੇ ਬਰੂਦ ਪਿਆ ਉੱਥੇ।
ਬਰੂਦ ਪਿਆ ਉੱਥੇ
ਨਹੀਂ ਤਾਇਆ, ਕੱਲ ਨੂੰ ਮੇਰੀ ਡਿਊਟੀ ਲੱਗਣੀ ਆ ਉਹਦੇ ਤੇ, ਮੈਂ ਕੱਪੜਾ ਮਾਰਨ ਵਾਲੇ ਗਲੀਸ ਕਰਨੀਆਂ ਸਾਰੀਆਂ ਤੋਪਾਂ।
ਤਾਂ ਇਹ ਤਾਂ ਕਦੇ ਤਾਹਾਂ ਚੱਕਣੀਆਂ ਨੇ ਤੋਪਾਂ ਨਾ ਕਿਤੇ ਉੱਥੇ ਕੁਛ ਹੋਰ ਹੈ।
ਅਸੀਂ ਪੰਜ ਸੱਤ ਜਾਣਿਆਂ ਦੀ ਸੇਵਾ ਲਾਈ ਐ।
ਹੂੰ, ਆਹ ਲਾਈਆ ਸੇਵਾ ਵੀ ਮਰ ਜਾਂਦਾ।
ਚੰਗਾ ਭਲਾ ਗੁਰਦੁਆਰੇ ਜਾਂਦਾ ਸੀ ਮੇਰੇ ਸਾਲ ਦਾ ਹੈ ਦਿਮਾਗ ਠੀਕ ਕਰਾ ਮੁੱਦਾ ਮਾਰਿਆ ਭਾਵੇਂ ਦਾ ਕੁਛ ਨਹੀਂ ਨਹੀਂ ਦਿਮਾਗ ਚ ਹੈ।
ਵਧੀਆ ਤੀ ਵਧੀਆ, ਰੱਬ ਦੇ ਨਾਂ ਨਾਲ ਜੁੜਿਆ ਹੋਇਆ ਤੀ ਯਾਰ, ਤੇਰੇ ਦਿਮਾਗ ਤੇ ਠੀਕਰਾ ਪੁੱਠਾ ਵੱਜ ਗਿਆ ਬਾਈ ਮਿੰਟੂ।
ਕਾਹਨੂੰ ਵੱਜ ਗਏ ਯਾਰ?
ਹੂੰ ਮੈਨੂੰ ਤਾਂ ਐ ਲੱਗਦਾ ਓਏ ਜਿਹੜਾ ਮੁੰਡਾ ਜਾਂ ਉਹ ਵੀ ਉਹਦੀ ਲੱਗਦਾ ਮੈਨੂੰ ਤਾਂ ਤੇਰੇ ਤੁਹਾਡੇ ਸਾਥ ਦਾ
ਹੋਰ ਕੀ ਆ ਯਾਰ, ਗੱਲ ਹੈ ਕੋਈ?
ਉਹ ਕਾਹਨੂੰ ਆ ਜੇ ਕੋਈ ਦਾਤਾਂ ਦਿੰਦਾ ਯਾਰ, ਤੁਸੀਂ ਐ ਉਹ ਕਰਦੇ ਹੋ।
ਦਾਤਾ ਦੇ ਦੇ ਤੈਨੂੰ
ਦਾਤਾ ਦਿੰਦਾ, ਲੈ
ਹੋਰ ਆਲਾ
ਛੜਛਣਾ ਉਹਨੇ
ਲੈ ਲੈ, ਦਾਤਾ ਦਿੰਦਾ ਹੈ।
ਐ ਥੋੜੀ ਹੁੰਦਾਗਾ,
ਹਾਂ, ਐਵੇਂ ਹੋਰ ਕੀ ਹੈ, ਇਹੀ ਤਾਂ ਕੁਛ ਤਾਂ ਹੈਗਾ, ਇਹੀ ਕੁਛ ਹੈ।
ਪੈ ਦੇ ਦੱਸ ਹੈ, ਉਹੀ ਕਰੀ ਉਹਨੇ ਚੱਕਰ ਛੱਡ ਦੂ ਉੱਥੋਂ, ਐ ਕਰ ਦੂ ਬਾਹ ਕਰ ਦੂ, ਉਹ ਬੈਂਗਣ ਨਹੀਂ ਹੋਣਾ ਹੈਗਾ
ਐਵੇਂ ਸਭ ਗੱਲਾਂ ਨੇ, ਐਵੇਂ ਵੀ ਉਹ ਕਰੀ ਜਾਂਦੇ ਨੇ। ਹੋਰ ਕੀ ਹੈ ਯਾਰ ਮਿੰਟੂ, ਐਵੇਂ ਉਹ ਕਰੀ ਜਾਂਦਾ ਤੂੰ।
ਹੈ।
ਐ ਨਹੀਂ ਹੁੰਦਾ ਚਾਚੇ, ਤੁਸੀਂ ਮਾੜਾ ਬੋਲਦੇ ਹੋਗੇ।
ਮਾੜਾ ਕੋ ਬੋਲਦੇ ਆ? ਲੈ ਹੁਣ ਹੁਣ ਐ ਮੂੰਹ ਢਿੱਲਾ ਜਿਹਾ ਕਰੀ ਜਾਂਦਾ, ਮਾੜਾ ਬੋਲਦੇ ਆ। ਇਹ ਤਾਂ ਸਹੀ ਗੱਲ ਕਹਿੰਦੇ ਆ ਯਾਰ, ਸਹੀ ਗੱਲ ਕਹਿੰਦੇ ਆ ਅਸੀਂ
ਪਰ ਸਾਡੇ ਬਾਬੇ ਨੂੰ ਮਾੜਾ ਕਾਹਤੋਂ ਕਹਿੰਦੇ ਹੋ ਤੁਸੀਂ?
ਹੈ
ਤਾਂ, ਸੱਚੀ ਗੱਲ ਕਹਿੰਦੇ ਆ।
ਤੁਸੀਂ ਸਾਡੇ ਬਾਬੇ ਨੂੰ ਮਾੜਾ ਕਾਹਤੋਂ ਕਹਿੰਦੇ ਹੋਗੇ
ਬਾਬੇ ਨੂੰ ਕਾਹਨੂੰ ਮਾੜਾ ਕਹਿੰਦੇ ਆ? ਅਸੀਂ ਤਾਂ ਇਹ ਕਹਿੰਦੇ ਵੀ ਪੁੱਠੇ ਕੰਮਾਂ ਤੋਂ ਬਚੋ।
ਅਸੀਂ ਤਾਂ ਤੈਨੂੰ ਐ ਕਹਿੰਦਾ ਭਾਈ ਉੱਥੇ ਨਾ ਲੱਗ, ਉਹਦੇ ਕੋਲ ਕੀ ਹੈ?
ਯਾਰ?
ਕੀ ਕੀ
ਸਾਰਾ ਕੁਝ ਹੀ ਆ, ਤੁਹਾਨੂੰ ਕੀ ਪਤਾ ਉਹਨੇ ਕਿੰਨੇ ਦਾਨ ਕਰੇ ਸਾਡੇ ਤੇ,
ਆਹ ਕਰੇ ਨੇ ਦਾਨ ਉਹਨੇ, ਕੀ
ਕਾਹਦਾ ਸਾਰ ਕਰਦਾ ਤੇਰੇ ਤੈਨੂੰ ਓਏ?
ਸਾਰੇ ਦਾਨ ਹੀ ਕਰੇ ਹੋਣੇ ਉਹਨੇ ਸਾਡੇ ਤੇ। ਤੁਸੀਂ ਐ ਕਹਿੰਦੇ ਹੁਣ
ਕਰੇ ਨੇ ਸਾਨ। ਲੈ
ਰੋਣਾ ਚੰਗਾ ਕੰਜਰ ਦਿਆ ਹੈ
ਅੰਬੀਆ ਲੈ ਜਾ, ਲੱਗ ਗਿਆ ਰੋਣ ਹੁਣ।
ਅੰਬੀਆਂ ਦਾ ਹੁਣ ਮੈਂ ਲੈ ਕੇ ਜਾਊਂਗਾ, ਪਰ
ਲੱਗ ਗਿਆ।
ਹਾਂ,
ਤੁਸੀਂ ਮਾੜਾ ਤਾਂ ਨਾ ਬੋਲੋ ਬਾਬੇ ਨੂੰ।
ਮਾੜਾ ਬਾਬੇ ਨੂੰ ਕੀ ਬੋਲਿਆ? ਇਹ ਤਾਂ ਸਹੀ ਗੱਲ ਕਹੀ ਆ ਯਾਰ।
ਜੇ ਆਪ ਨਹੀਂ ਜਾ ਸਕਦੇ ਤੁਸੀਂ ਦੂਜੇ ਨੂੰ ਤਾਂ ਨਾ ਰੋਕੋ।
ਚੰਗਾ ਨਾ ਰੋ,
ਅਸੀਂ ਜਾਂਦੇ ਹੈਗੇ, ਰੋ ਨਾ, ਛੱਡ
ਆ ਲੈ
ਰੋਣਾ ਭੈਣ ਦਾ ਖਾ
ਪਰਾਂ, ਕੀ ਗੱਲ ਹੈ,
ਉਹੀ
ਮੂੰਹ ਰੋਣ ਲੱਗ ਗਿਆ ਤੈਨੂੰ ਵੀ
ਛੱਡ ਪਰਾਂ। ਅੱਜ ਤਾਂ ਉਹ ਗੱਲ ਕਰਦੇ ਤੇ ਵੀ ਤੂੰ
ਹੈ
ਆ, ਤੁਸੀਂ ਜਾਣ ਕੇ ਉਹ ਕਰਦੇ ਹੋਗੇ, ਮਨਮੁਖ ਲੋਕ ਹੋ ਨਾਲੇ ਤੁਸੀਂ।
ਇਹਨੂੰ ਜਾਣ ਕੇ ਗੱਲ ਕਰਦੇ ਆ ਯਾਰ, ਮਨਮੁਖ ਲੋਕ ਆ ਅਸੀਂ।
ਮੈਂ ਤਾਂ ਕਹਿੰਦਾ ਬਾਬਾ ਤੁਹਾਡੇ
ਜਾ ਕਰਾ ਦੀ ਬਾਬੇ ਤੋਂ ਜਿਹੜਾ ਕੁਛ ਕਰਾਉਣਾ
ਹੈ
ਬਾਬੇ ਨੂੰ ਮੈਂ ਕਹੂੰਗਾ ਵੀ ਬਾਬਾ ਤੈਨੂੰ ਮਾੜਾ ਬੋਲਦੇ ਨੇ, ਉਹ ਰੱਬੀ ਰੂਹ ਆ ਓਏ ਉਹ।
ਸਾਡਾ, ਕਹਿ ਦੀ ਕਹਿ ਦੀ ਕਹਿ ਦੀ ਬਾਬੇ ਨੂੰ, ਬਾਬੇ। ਆਹ ਤੋੜ ਲੈ ਅੰਬੀਆਂ ਇੱਥੋਂ ਚਾ ਹੋਰ ਆ, ਦੇਖ ਲੈ।
ਲੈ ਕੇ ਜਾਊਂਗਾ।
ਹੈ ਓਏ।
ਲੈ ਜਾ, ਲੈ ਜਾ ਅੰਬੀਆਂ ਦਾ ਤੋੜ ਲੈ।
ਤੇਰੇ ਲਈ ਤੀਵੀਂ ਤਾਂ ਆਪ ਕੱਲ ਬੂਟੀ ਪਾਰਲਰ ਤੇ ਫਿਰਦੀ ਤੇਰੀ ਓਏ, ਬੂਟੀ ਪਾਰਲਰ ਤੇ ਫਿਰਦੀ ਤੇਰੀ ਤੇ ਤੀਵੀਂ ਤੇਰੀ।
ਹੈ ਫਿਰ ਜਾਣਾ ਸੀ ਅੱਜ ਡੇਰੇ ਇਕੱਠ ਹੈਗਾ, ਉਹੀ ਨਾ ਕੁੱਟੂਗੀ ਚਟਨੀ।
ਐ ਦੇਖਾ ਇਹ ਨਹੀਂ ਮੈਂਬਰਾ।
ਲੈ ਜਾ। ਓਏ ਨਹੀਂ ਬਈ, ਸਪਰੇਅ ਕਰੀਏ ਚੱਲ।
ਆਜਾ ਆ ਮੇਰੇ ਸਾਲੇ ਦੇ ਇਹ ਚਾਰ ਦਿਨ ਸਮਝਾਈ ਚੱਲ ਤਾਰੀ ਸਮਝਦਾ ਇਹ।
ਇਹ ਨਹੀਂ ਮੰਨਦੇ, ਨਹੀਂ ਮੰਨਦੇ, ਚੱਲ ਚੱਲ।
ਆਇਆ ਪੀਪੀ ਦੇ ਹੱਥ ਢੋਲੀ ਦੇ ਮਾ ਤਰ ਦੇ ਰੀ।
ਚਾਚੇ ਜੇ ਸਾਰੇ ਲੈ ਜਾਣ ਵਾਲੇ ਚਾਰ ਪਾਲੂ ਉੱਥੇ ਬਾਬੇ ਵਾਸਤੇ।
ਇਹਨੂੰ ਤਾਂ ਰੋ ਲਈ ਆ। ਉਹ ਲੈ ਜਾ, ਲੈ ਜਾ।